ਅੱਪ ਕਰਕੇ ਮੁੰਡੇ ਦਾ ਮਾਣ ਆ ਕਰੀ ਮਾੜਾ ਇੱਧਰ ਨੂੰ ਗੱਪ ਕਰਾ। ਅਭੀ ਜੋਰ ਛੀਨੇ ਦਾ ਮਾਣ ਸਨਮਾਨ ਆ ਜੱਗੀ ਸੰਧੂ ਤੇ ਡਾਕਟਰ ਹਰਵਿੰਦਰ ਸਿੰਘ ਜੀ ਨਾਲ। ਭਾਗਾ ਬਾਈ, ਤੁਸੀਂ ਵੀ ਨਾਲ ਆ ਜਾਓ ਇੱਕ ਉਧਰ। ਆਪਾਂ ਨਿਸ਼ਾਨ ਗੰਗੂ ਬੂਆ, ਉਹ ਵੀ ਭਰਾ ਚੇਚੇ ਤੌਰ ਤੇ ਪੁੱਜੇ। ਬਹੁਤ ਬਹੁਤ ਧੰਨਵਾਦ ਵੀਰਾਂ ਦਾ ਤੁਹਾਡਾ। ਸਰਕਾਰ ਪਰਮਜੀਤ ਸਿੰਘ ਸਰਪੰਚ ਸਾਹਿਬ ਵੀ ਆਏ ਆ। ਹਾਂਜੀ, ਮਾਣ ਆ ਸਾਡੀ ਖੇਡ ਕਬੱਡੀ ਦਾ, ਸੀਨੀਅਰ ਕਾਂਗਰਸੀ ਆਗੂ, ਇਸ ਇਲਾਕੇ ਦਾ, ਇਸ ਹਲਕੇ ਦਾ ਵੱਡਾ ਮਾਣ। ਔਰ ਬੰਬੇ ਜੇ ਜਾਈਏ, ਵੱਡੇ ਵੱਡੇ ਬਿਜ਼ਨਸ ਨੇ, ਵੱਡੇ ਹੋਟਲ ਨੇ। ਜੇ ਕੈਨੇਡਾ ਜਾਈਏ, ਅਮਰੀਕਾ ਜਾਈਏ, ਉੱਥੇ ਨਾਂ ਲੈ ਲਈਏ ਦਵਿੰਦਰ ਸੰਧੂ ਲਾਲੀ ਢਾਲੇ ਦਾ, ਫਿਰ ਜੱਫੀਆਂ ਆਪ ਮੁਹਾਰੇ ਪੈ ਜਾਂਦੀਆਂ। ਨਾਲੇ ਤਾਂ ਘਰੇ ਜਾ ਕੇ ਚਾਹ ਪਿਆਉਂਦੇ ਆ, ਨਾਲੇ ਅਮਰੀਕਾ ਵਾਲਾ 100-100 ਡਾਲਰ ਦਿੰਦੇ ਆ। ਇਹ ਵੀ ਮਾਣ ਵਾਲੀ ਗੱਲ ਆ। ਭਰਾ ਸਾਡੇ ਦਾ ਸਿੱਕਾ ਚੱਲਦਾ, ਭਰਾ ਸਾਡੇ ਦਾ
ਸਿੱਕਾ ਚੱਲਦਾ। ਮਿਹਰ ਹੈ ਪ੍ਰਮਾਤਮਾ ਦੀ। ਸਰਦਾਰ ਦਵਿੰਦਰ ਸਿੰਘ ਜੀ ਸੰਧੂ ਸਾਹਿਬ ਉਚੇਚੇ ਤੌਰ ਤੇ ਪੁੱਜ ਗਏ ਹੈ। ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਨਾਲ ਵੀ ਬਹੁਤ ਜਿਹੜਾ ਪਿਆਰ ਹੈ ਸਰਦਾਰ ਦਵਿੰਦਰ ਸਿੰਘ ਜੀ ਲਾਲੀ ਢਾਲਾ ਸਾਹਿਬ ਦਾ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ, ਸੀਨੀਅਰ ਆਗੂ ਨੇ, ਬਹੁਤ ਬਹੁਤ ਧੰਨਵਾਦ। ਨਾਲ ਸਾਡੇ ਭਾਗਾ ਭਲਵਾਨ ਜੀ ਹੈ, ਕੇਰ ਸਰਪੰਚ ਜੀ ਹੈ ਤੇ ਨਾਲ ਸਾਡਾ
ਆ ਮਾਂ ਖੇਡ ਕਬੱਡੀ, ਅਸੀਂ ਆ ਭਾਈ ਭਾਈ।
ਉਹਨਾਂ ਦਾ ਵੀ ਵੱਡੇ ਪੱਧਰ ਤੇ ਵੱਡਾ ਸਤਿਕਾਰ। ਸਰਦਾਰ ਦਵਿੰਦਰ ਸਿੰਘ ਜੀ ਸੰਧੂ ਦੇ ਪੰਜਾਬ ਲੋੜ
ਇਲਾਕੇ ਦੇ ਖਿਡਾਰੀ ਨੇ, ਪਰ ਪੁਆਇੰਟ ਰੇਡਰ ਦਾ।
ਉਧਰ ਮਾਨ ਸੰਧੂ ਨੌਸ਼ਹਿਰਾ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮਾਨ ਸੰਧੂ ਨੌਸ਼ਹਿਰੀਆ ਸਾਡਾ ਭਰਾ, ਕਮਲ ਪ੍ਰਧਾਨ ਜੀ ਦੇ ਪੀਏ ਸਾਹਿਬ ਸਰਦਾਰ ਬੂਟਾ ਸਿੰਘ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਹ ਭੀਮ ਹੈ ਨੌਜਵਾਨ ਸੁਰ ਸਿੰਘ ਦੀ ਧਰਤੀ ਦਾ। ਭੂਰਿਆਂ ਵਾਲਾ ਗਿੰਦਰ ਦੁਨੀਆ ਦਾ ਵੱਡਾ ਮੱਲ ਹੈ। ਇਧਰ ਪ੍ਰੇਮ ਫੌਜੀ ਦਾ ਬਾਬਾ ਨਿਰਮਲ ਸਿੰਘ ਜੀ ਕਹਿੰਦੇ ਨੌਸ਼ਹਿਰਾ ਢਾਲਾ, ਦਵਿੰਦਰ ਸਿੰਘ ਜੀ ਸੰਧੂ ਲਾਲੀ ਔਰ ਸਾਡੇ ਸਤਿਕਾਰਯੋਗ ਢਾਲਾ ਸਾਹਿਬ ਜੀ ਦਾ ਉਹਨਾਂ ਦੇ ਤੇ ਇਸੇ ਪਿੰਡ ਦਾ ਹੋਰ ਜਿਹੜਾ ਖਿਡਾਰੀ ਹੈ ਸੁਖਵੀਰ, ਕੀ ਨਾਮ ਨੇ ਉਸ ਨੌਜਵਾਨ ਦਾ? ਸਾਡਾ ਵੀਰ ਸੁੱਖ ਸੁਖਵੀਰ ਸਰਪੰਚ, ਉਹਦੇ ਵੱਲੋਂ ਵੀ 5100 ਦੀ ਨਗਦ ਰਾਸ਼ੀ ਨਾਲ ਸਾਡੇ ਵੀਰ ਹਵੇਲੀਆਂ ਵਾਲੇ ਸੁਖਰਾਜ ਦਾ ਜਿਹੜਾ ਸਨਮਾਨ ਹੈ, ਉਹ 5100 ਦੇ ਪਰਿਵਾਰਕ ਸਤਿਕਾਰਯੋਗ ਪੁੱਤਰਾਂ ਦੀ ਗੱਲ ਕਰਦੇ ਆ। ਵੱਡਾ ਮਾਣ ਸਤਿਕਾਰ ਸਾਰੇ ਵੀਰਾਂ ਦਾ। ਥੋੜਾ ਲੈਣਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਆਹ ਬੂਬਨਾ ਮੇਰੇ ਮਿੱਤਰੋ, ਰਾਜੂ ਭਾਊ ਗੁੱਟ ਫੜ ਕੇ ਕਹਿੰਦੇ ਕਰਾਉਂਦਾ ਬੱਲੇ ਬੱਲੇ। ਆਹ ਨਹੀਂ ਰੀਸਾਂ ਕਿ ਬਾਂਹ ਫੜ ਕੇ ਕਿਸੇ ਦੀ ਬਾਂਹ ਛੱਡੀ ਦੀ ਨਹੀਂ ਹੁੰਦੀ ਰਾਜੂ, ਜਾਨ ਬਣ ਕੇ ਕਿਸੇ ਦੀ ਜਾਨ ਕੱਢੀ ਦੀ ਨਹੀਂ ਹੁੰਦੀ। ਚੋਟੀ ਦਾ ਮੈਚ ਚੱਲਦਾ, ਮੈਚ ਵੇਖ ਲਓ ਭਰਾ ਬਣ ਕੇ। ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ, ਸਾਰਿਆਂ ਦਾ ਵੱਡੇ ਪੱਧਰ ਤੇ ਸਤਿਕਾਰ ਕਰਾਂਗੇ। ਹਾਲ ਵਿੱਚ ਕੋਈ ਮਾਨ ਸਨਮਾਨ ਹੋਣਗੇ ਤੇ ਸਾਡੇ ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ
ਵੱਡਾ ਤਜਰਬਾ ਕਬੱਡੀ ਦਾ, ਇੱਥੇ ਰੱਖ। ਕਿਆ ਬਾਤ ਹੈ ਵੀ ਗਿੰਦਰਾ, ਇਸ ਨੌਜਵਾਨ ਨੂੰ ਵੀ 20 ਸਾਲਾਂ ਤੋਂ ਉੱਪਰ ਦਾ ਤਜਰਬਾ ਹੈ ਕਬੱਡੀ ਦਾ। ਜਿਨ੍ਹਾਂ ਜਿਨ੍ਹਾਂ ਨੂੰ ਗਿੰਦਰ ਦਾ ਜੱਫਾ ਵਧੀਆ ਲੱਗਾ।
ਸ਼ੇਰਾ ਰੱਖ ਤੇ ਰਾਜੂ ਸਾਡਾ ਵੀਰ ਕੋਟਾ ਦੇ ਨਾਲ ਲਵ USA ਤੇ ਆਕਾਸ਼ USA, ਇਹਨਾਂ ਸਾਰੇ ਵੀਰਾਂ ਦਾ ਵੱਡੇ ਪੱਧਰ ਤੇ ਬਹੁਤ ਬਹੁਤ ਧੰਨਵਾਦ। ਇੱਕ ਚੋਟੀ ਦਾ ਮੈਚ ਇਸ ਖੇਡ ਮੈਦਾਨ ਦੇ ਅੰਦਰ ਖੇਡਿਆ ਜਾ ਰਿਹਾ ਹੈ।
ਉਸ ਧਰਤੀ ਨੂੰ ਲੋਕੀ ਪੂਜਦੇ ਨੇ ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ।
ਗਿੰਦਰਾ ਲਾ ਜੱਫਾ, 3000 ਦੇਣਾ ਮੇਰੇ ਮਿੱਤਰੋ। ਆ ਦੂਜੇ ਜੱਫੇ ਦਾ 3000 ਸਾਹਿਲਦੀਪ USA ਲੱਗ ਗਿਆ ਤੇ 3000 ਲੱਗ ਗਿਆ ਤੇ 3000 ਦਿੱਤਾ ਜਾਣਾ ਹੈ। ਸਾਰੇ ਬੁਲਾਰਿਆਂ ਦਾ ਸਤਿਕਾਰ ਕਰਦੇ ਆ ਮੇਰੇ ਮਿੱਤਰੋ। ਪੈਂਦੀ ਹੋਈ ਰੇਡ ਹੈ, ਜੋਬਨ ਹੈ, ਸ਼ੇਰੇ ਹਵੇਲੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆ ਜਗਦੇਵ ਕਲਾਂ ਦੀ ਧਰਤੀ ਦਾ ਲੋਧੀ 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 ਆ, ਬੱਲੇ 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 ਬੱਲੇ, ਆ ਉੱਡ ਗਈ ਕਰਦਾ, ਲੱਗ ਗਿਆ ਜੱਫਾ, ਭੱਜ ਗਈ ਕੈਂਚੀ, ਧਰਤੀ ਹਵੇਲੀਆਂ ਦੀ ਮੇਲਾ ਧੰਦਾ ਹੈ। ਹਰਵਿੰਦਰ ਜੰਡ ਹੋ ਰਹੀ ਹੈ, ਸਾਰੇ ਸਾਥੀਆਂ ਦਾ ਸਤਿਕਾਰ। ਇਧਰ ਕੌਣ ਹੈ? ਇਹ ਹਰਜੀਤ ਹੈ ਪੱਟੀ ਵਾਲਾ, ਇਹ ਹਰਜੀਤ ਹੈ ਪੱਟੀ ਵਾਲਾ, ਇਹ ਹਰਜੀਤ ਹੈ ਪੱਟੀ ਵਾਲਾ ਮੇਰੇ ਮਿੱਤਰੋ ਕਰਾਉਂਦਾ। ਬਹਿ ਜਾ ਬਹਿ ਜਾ, ਲਾਗੇ ਤਗੜਾ ਜੱਫਾ ਮੈਚ ਹੈ।
ਕਾਸ਼ ਦਾ ਹਰ ਜੱਫਾ 1000 ਦਾ ਹੋਵੇਗਾ। ਕਾਸ਼ ਲੱਗ ਟੁੱਟ ਕੇ ਆਹ ਲੱਗ ਗਿਆ ਤਜਰਬੇਕਾਰ।
ਆ ਪੈਸੇ ਲੈ ਜਾਓ ਬਾਈ ਫੜ ਕੇ ਯਾਰ ਪਲੇਅਰਾਂ ਦੇ। ਗੁਰਲਾਲ, ਆ ਪੈਸੇ ਫੜ ਕੇ ਲੈ ਜਾਓ, ਦੋ ਜੱਫਿਆਂ ਦਾ 1000। ਇਧਰਲੇ ਬੰਨੇ ਮੈਚ ਚੋਟੀ ਦਾ ਹੈ। ਪ੍ਰੇਮੇ ਫੌਜੀ ਨੇ ਵੀ ਮਾਣ ਬਖਸ਼ਿਆ ਮੰਨੂ ਸਾਡਾ ਵੀਰ।
ਗਰੁੱਪ ਵਾਲੇ ਵੀਰਾਂ ਦੀ ਵੱਡੀ ਸਪੋਰਟ ਹੈ। ਆਹ ਸਾਹਮਣੇ ਦੇਖਾਂਗੇ ਇੱਧਰ ਨੌਜਵਾਨ ਜੈਦੀਪ ਇੱਕ ਕੰਨੀ ਦੇ ਉੱਪਰ ਖੜਾ ਹੋਇਆ ਹੈ। ਦਰਗਾਹ ਬਾਦੀ ਹੈ ਨੌਜਵਾਨ ਕਹਿੰਦੇ।
ਤੇ ਮੈਨੂੰ ਲੱਗਦਾ ਸਾਹਮਣੇ ਉਹ ਵੱਡਾ ਜਿਹੜਾ ਕਾਫਲਾ, ਵੱਡੀਆਂ ਵੱਡੀਆਂ ਗੱਡੀਆਂ ਨੇ, ਉਹ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਆ ਗਏ ਹੈ। ਆਪਾਂ ਸਤਿਕਾਰ ਕਰਾਂਗੇ ਉਹਨਾਂ ਦਾ। ਉਧਰ ਮੈਚ ਵੀ ਬੜਾ ਚੋਟੀ। ਲਾਲਪੁਰੀਏ ਮੰਨੇ ਦੀ ਹਰੇਕ ਕਬੱਡੀ ਸਾਡਾ ਭਰਾ ਮੰਨੂ ਹਵੇਲੀਆਂ ਉਹਨਾਂ ਵੱਲੋਂ ਆ ਕੇ ਦਾ ਜੋੜ ਦੀ ਇੱਕੋ ਰੇਡ 1000 ਦੀ ਆ। ਜੇ ਜੱਫਾ ਲੱਗ ਗਿਆ ਜਾਫੀ ਨੂੰ ਦੇ ਦਿਆਂਗੇ। ਮੰਨੂ ਹਵੇਲੀਆਂ ਸਾਡਾ ਭਰਾ ਕਹਿੰਦਾ 1000 ਦੀ ਰੇਡ ਤੇ ਜੱਫਾ ਲੱਗ ਗਿਆ। ਲੈ ਵੀ ਮੰਨਿਆ, ਦੇ ਦੇ 1000 ਰੁਪਿਆ। ਦੇਣਾ ਕਿਹਨੂੰ ਹੈ?
ਸਤਿਕਾਰ, ਬਹੁਤ ਵੱਡਾ ਧੰਨਵਾਦ।
ਮੰਨੂ ਹਵੇਲੀਆਂ ਜੀ ਹੁਣ।
ਪੌੜੀ ਨਾ ਸੁੱਟਦੇ।
ਸਰਦਾਰ ਪ੍ਰਗਟ ਸਿੰਘ ਜੀ, ਸਾਬਕਾ ਸਿੱਖਿਆ ਮੰਤਰੀ ਪੰਜਾਬ, ਉਹਨਾਂ ਦੇ ਨਾਲ ਹੋਰ ਵੀ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ। ਅੱਜ ਕਹਿੰਦੇ ਵੀ ਨੌਸ਼ਹਿਰੇ ਢਾਲੇ ਦੀ ਧਰਤੀ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਆ। ਆਪਾਂ ਸਤਿਕਾਰ ਕਰਾਂਗੇ ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਨਾਲ ਸਾਬਕਾ ਸਿੱਖਿਆ ਮੰਤਰੀ ਪੰਜਾਬ ਸਾਡੇ ਸਰਦਾਰ ਪ੍ਰਗਟ ਸਿੰਘ ਜੀ, ਹਾਕੀ ਦੀ ਬਹੁਤ ਵੱਡੀ ਸ਼ਖਸੀਅਤ ਸਾਡੇ ਦਰਮਿਆਨ ਪਹੁੰਚ ਚੁੱਕੀ ਹੈ। ਥੋੜਾ ਢੋਲ ਤੇ ਡੱਗਾ ਵੀ ਮੱਠਾ ਕਰੇ ਚਰਨਜੀਤ ਸਿੰਘ ਜੀ ਚੰਨੀ ਸਾਹਿਬ, ਔਰ ਉਹਨਾਂ ਨੇ ਥੋੜੇ ਸਮੇਂ ਦੇ ਵਿੱਚ ਬਹੁਤ ਵੱਡਾ ਜਿਹੜਾ ਮਾਣ ਹੈ ਉਹ ਪੰਜਾਬ ਨੂੰ ਬਖਸ਼ਿਆ। ਆਉਣ ਵਾਲੇ ਟਾਈਮ 'ਚ ਬਾਬਾ ਨਾਨਕ ਮਿਹਰ ਕਰੇ, ਪੰਜਾਬ ਦੀ ਜਿਹੜੀ ਵਾਗਡੋਰ ਹੈ ਉਹ ਚੰਨੀ ਸਾਹਿਬ ਦੇ ਹੱਥਾਂ ਵਿੱਚ ਆਵੇ ਤੇ ਪੰਜਾਬ ਹੋਰ ਬੁਲੰਦੀਆਂ ਵੱਲ ਜਾਵੇ। ਸਾਹਿਬ ਬ੍ਰਦਰ ਕਰਖਾ ਸੰਤ ਸਾਡੇ ਵੱਡੇ ਗਰਾਊਂਡ ਦੇ ਵਿੱਚ ਆਏ ਨੇ ਸਰਦਾਰ ਚਰਨਜੀਤ ਸਿੰਘ ਚੰਨੀ।
ਜਦੋਂ ਮੈਂਬਰ ਆਫ ਪਾਰਲੀਮੈਂਟ ਐਮਪੀ ਬਣੇ ਤੇ ਬਹੁਤ ਵੱਡੀ ਲੀਡ ਦੇ ਨਾਲ ਜਿਨ੍ਹਾਂ ਨੇ ਜਿੱਤ ਹਾਸਲ ਕੀਤੀ ਹੈ, ਉਹਨਾਂ ਦੇ ਨਾਲ ਜਿਹੜੀ ਯਾਦਗਾਰੀ ਤਸਵੀਰ ਦੋਵਾਂ ਟੀਮਾਂ ਦੇ ਖਿਡਾਰੀ ਕਰਨਗੇ। ਭਾਈ ਦਵਿੰਦਰ ਸਿੰਘ ਜੀ ਸਾਡੇ ਲਾਲੀ ਭਾਈ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਕਰ ਰਹੇ ਹੈ। ਤੇ ਸਤਿਕਾਰ ਦੇ ਯੋਗ ਸਾਡੇ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ, ਮੈਂਬਰ ਆਫ ਪਾਰਲੀਮੈਂਟ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹੈ, ਜਦੋਂ ਬੈਠਕ ਹੁੰਦੀ ਹੈ ਤੇ ਕਹਿੰਦੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ, ਉਹਨਾਂ ਦਾ ਬਹੁਤ ਵੱਡਾ ਸਤਿਕਾਰ ਹੈ।
ਬਹੁਤ ਬਹੁਤ ਧੰਨਵਾਦ ਹੈ।
ਜਿਨ੍ਹਾਂ ਨੇ ਸਿੱਧੂ ਮੂਸੇ ਵਾਲੇ ਦੀ ਵੀ ਗੱਲ ਕੀਤੀ, ਜਿਹਨੇ ਕਹਿੰਦੇ ਗਾਇਕੀ ਦਾ ਲੋਹਾ ਬਣਾਇਆ, ਵੱਡਾ ਨਾਮ ਖੱਟਿਆ, ਇੱਕ ਚੰਗੀ ਕਲਮ।
ਇੱਧਰ ਆਓ, ਸਤਿਕਾਰ ਥੋੜਾ ਘੇਰਾ ਵੀ ਆਪਾਂ ਖੁੱਲਾ ਕਰਨਾ, ਮੇਰੀ ਬੇਨਤੀ ਹੈ ਪਿਆਰ ਸਤਿਕਾਰ ਨਾਲ।
ਬਹੁਤ ਵੱਡਾ ਸਤਿਕਾਰ ਕਰਦੇ ਆ ਸਾਡੇ ਸਤਿਕਾਰ ਦੇ ਯੋਗ।
ਇੱਕ ਮਿੰਟ ਰੁਕ ਜਾਓ, ਇੱਕ ਮਿੰਟ, ਪਲੀਜ਼ ਪਲੀਜ਼, ਥੋੜਾ ਇੱਥੋਂ ਘੇਰਾ ਵੀ ਖੁੱਲਾ ਰੱਖੀਏ। ਔਰ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਔਰ ਸਰਦਾਰ ਪ੍ਰਗਟ ਸਿੰਘ ਜੀ, ਸਾਬਕਾ ਮੰਤਰੀ, ਸਿੱਖਿਆ ਮੰਤਰੀ ਪੰਜਾਬ, ਐਮਐਲਏ ਸਾਹਿਬ ਸਤਿਕਾਰ ਦੇ ਰਹੇ ਜੇਤੂ ਟੀਮਾਂ ਨੂੰ।
ਤੇ ਨਾਲ ਸਾਡੇ ਦਵਿੰਦਰ ਸਿੰਘ ਜੀ ਲਾਲੀ ਭਾਈ ਵੀ ਪਿਆਰ ਵੰਡ ਰਹੇ ਹੈ।
ਤੇ ਮੈਂ ਸਤਿਕਾਰ ਕਰਾਂ ਚੰਨੀ ਭਾਜੀ ਸਾਡੇ ਸਤਿਕਾਰਯੋਗ ਨੇ। ਇਹ ਉਹ ਪਰਿਵਾਰ ਹੈ, ਇੱਕ ਮਿੰਟ ਜੀ ਪਲੀਜ਼, ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਕਹਿੰਦੇ ਧੰਨ ਧੰਨ ਬਾਬਾ ਜਲਮਦਾਸ ਦੀ ਯਾਦ ਵਿੱਚ ਇਹ ਸਾਲਾਨਾ ਜੋੜ ਮੇਲਾ ਲੰਮੇ ਟਾਈਮ ਤੋਂ ਕਰਵਾ ਰਹੇ ਆ ਔਰ ਵਿਸਾਖੀ ਦੇ ਪਵਿੱਤਰ ਦਿਹਾੜੇ ਨੂੰ ਸਮਰਪਿਤ ਇਹ ਨੌਸ਼ਹਿਰੇ ਢਾਲੇ ਦੀ ਧਰਤੀ ਤੇ ਮੇਲਾ ਲੱਗਦਾ ਹੈ। ਤੇ ਕੰਵਰ ਭਲਵਾਨ ਜੀ ਲੰਮੇ ਟਾਈਮ ਤੋਂ ਜੇ ਲੋੜਵੰਦ ਗਰੀਬ ਪਰਿਵਾਰਾਂ ਦੀਆਂ ਬੱਚਿਆਂ ਦੇ ਵਿਆਹ ਆਨੰਦ ਕਾਰਜ ਕੀਤੇ। ਢੋਲ ਵਾਲਿਓ ਢੋਲ ਬੰਦ ਕਰ ਲਓ ਪਲੀਜ਼, ਮੇਰੀ ਬੇਨਤੀ ਹੈ।
ਦੋਵਾਂ ਟੀਮਾਂ ਦੇ ਖਿਡਾਰੀ ਇੱਧਰ, ਇੱਕ ਟੀਮ ਨੇ ਪ੍ਰਾਈਜ਼ ਲੈ ਲਿਆ, ਦੂਸਰੀ ਟੀਮ ਆ ਜਾਵੇ ਜੀ, ਬੇਨਤੀ ਹੈ ਸਾਡੀ।
ਸਰਦਾਰ ਪ੍ਰਗਟ ਸਿੰਘ ਜੀ ਉਹ ਵੀ ਮੇਰੀ ਆਵਾਜ਼ ਨੂੰ ਸੁਣਦੇ ਹੋਣਗੇ ਤੇ ਸਾਡੇ ਸਤਿਕਾਰਯੋਗ ਨੇ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਸਾਬਕਾ ਮੰਤਰੀ ਪੰਜਾਬ, ਮੈਂਬਰ ਪਾਰਲੀਮੈਂਟ, 2000 ਦੇ ਕਰੀਬ ਜਿਹੜੇ ਗਰੀਬ ਪਰਿਵਾਰ ਦੀਆਂ ਬੱਚਿਆਂ ਦੇ ਵਿਆਹ ਕੰਵਰ ਭਲਵਾਨ ਜੀ, ਦਵਿੰਦਰ ਸਿੰਘ ਜੀ ਸੰਧੂ, ਲਾਲੀ ਢਾਲਾ ਤੇ ਬਾਬਾ ਨਿਰਮਲ ਸਿੰਘ ਜੀ ਨੌਸ਼ਹਿਰੇ ਢਾਲੇ ਵਾਲੇ।
ਪੰਜ ਸਮੁੱਚੇ ਪੰਜਾਬ ਦਾ ਮਾਣ ਨੇ ਸਾਡੇ ਸਤਿਕਾਰ ਦੇ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ।
ਉਹਨਾਂ ਦੇ ਮੁਬਾਰਕ ਹੱਥਾਂ ਦੇ ਨਾਲ ਜਿਹੜੇ ਵਿਸ਼ੇਸ਼ ਮਾਨ ਸਨਮਾਨ। ਹਾਂਜੀ।
ਇਹ ਜਿਹੜੀਆਂ ਪ੍ਰਾਪਤੀਆਂ ਨੇ ਇਸ ਪਰਿਵਾਰ ਦੀਆਂ, ਸਾਡੇ ਚਰਨਜੀਤ ਚੰਨੀ ਭਾਜੀ, ਭਾਜੀ ਸਤਿਕਾਰ ਵੱਡਾ ਹੈ। ਟੀਮਾਂ ਨੂੰ ਜਿਹੜੇ ਪ੍ਰਾਈਜ਼ ਦੇ ਰਹੇ ਨੇ ਸਰਦਾਰ ਦਵਿੰਦਰ ਸਿੰਘ ਜੀ ਸੰਧੂ, ਲਾਲੀ ਢਾਲਾ ਜੀ, ਸਰਦਾਰ ਪ੍ਰਗਟ ਸਿੰਘ ਜੀ ਐਮਐਲਏ ਸਾਹਿਬ, ਤੇ ਸਾਡੇ ਪੰਜਾਬ ਦਾ ਮਾਣ ਹੈ, ਨੌਜਵਾਨ ਦਿਲਾਂ ਦੀ ਧੜਕਣ, ਹਰੇਕ ਵਰਗ ਦੇ ਨਾਲ ਖੜਨ ਵਾਲੀ ਸ਼ਖਸੀਅਤ ਹੈ। ਇਹ ਭਾਗਾਂ ਵਾਲਾ ਪਿੰਡ ਹੈ, ਭਾਗਾਂ ਵਾਲੀ ਧਰਤੀ ਹੈ, ਭਾਗਾਂ ਵਾਲਾ ਸੰਧੂ ਪਰਿਵਾਰ ਹੈ। ਤੇ ਜਿੱਥੇ ਨਿੱਕੇ ਜਿਹੇ ਸੱਦੇ ਤੇ ਸਾਡੇ ਸਰਦਾਰ ਚਰਨਜੀਤ ਸਿੰਘ ਜੀ ਸੰਧੂ, ਸਾਡੇ ਚੰਨੀ ਭਾਜੀ, ਸਾਬਕਾ ਮੁੱਖ ਮੰਤਰੀ ਪੰਜਾਬ, ਮੈਂਬਰ ਪਾਰਲੀਮੈਂਟ ਪੁੱਜੇ ਨੇ। ਭਾਗ ਸੋਹਲ ਜੀ ਦਾ ਸਤਿਕਾਰ। ਵਰਿੰਦਰ ਜੀ, ਮਾਈਕ ਤੁਹਾਡੇ ਹਵਾਲੇ।
ਹੈਲੋ, ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਸਤਿਕਾਰਯੋਗ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ, ਮੌਜੂਦਾ ਮੈਂਬਰ ਪਾਰਲੀਮੈਂਟ, ਤੇ ਉਹਨਾਂ ਦੇ ਨਾਲ ਸਰਦਾਰ ਪ੍ਰਗਟ ਸਿੰਘ, ਸਾਬਕਾ ਸਿੱਖਿਆ ਮੰਤਰੀ, ਓਲੰਪੀਅਨ ਖਿਡਾਰੀ ਤੇ ਮੌਜੂਦਾ ਐਮਐਲਏ, ਉਹਨਾਂ ਨੂੰ ਸਾਡੇ ਇਸ ਇਲਾਕੇ 'ਚ ਪਧਾਰਨ ਤੇ ਜੀ ਆਇਆਂ ਨੂੰ ਆਖਦਾ। ਔਰ ਮੈਂ ਚੰਨੀ ਸਾਹਿਬ ਬੇਨਤੀ ਹੈ ਕਿ ਅਗਲੇ ਸਾਲ ਸਾਡੇ ਤੁਸੀਂ ਜਿੰਨਾ ਹੁਣ ਐਤਕੀ ਲੇਟ ਆਏ, ਸਾਨੂੰ ਅੱਧਾ ਘੰਟਾ ਪਹਿਲਾਂ ਆਉਣਾ ਜੇ ਸਾਡੇ ਕੋਲ, ਕਿਉਂਕਿ ਸਾਡੀ ਸੰਗਤ ਇੰਨੀ ਜ਼ਿਆਦਾ ਸੀ। ਤੁਹਾਨੂੰ ਫੋਟੋ ਵਿਖਾਊਂਗਾ, ਤੁਹਾਡੇ ਸਾਰੇ ਤੁਹਾਨੂੰ ਤੇ ਸਰਦਾਰ ਪ੍ਰਗਟ ਸਿੰਘ ਨੂੰ ਉਡੀਕ ਕਰਦੇ ਸੀ। ਤੁਹਾਨੂੰ ਆਇਆਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ। ਨਾਲ ਹੀ ਮੈਂ ਸਾਰੀ ਸੰਗਤ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ 2 ਦਿਨ ਸਾਡੇ ਇਸ ਨਗਰ ਵਿਖੇ ਹਾਜ਼ਰੀ ਭਰ ਕੇ, ਰੌਣਕ ਲਾ ਕੇ ਸਾਡੇ ਸਾਰੇ ਇਲਾਕੇ ਨੂੰ ਮਾਣ ਬਖਸ਼ਿਆ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸਿਰਫ 1 ਮਿੰਟ ਲਈ ਸਰਦਾਰ ਪ੍ਰਗਟ ਸਿੰਘ ਪਹਿਲਾਂ, ਸਰਦਾਰ ਚਰਨਜੀਤ ਸਿੰਘ ਚੰਨੀ ਤੁਹਾਡਾ ਇਸ ਇਲਾਕੇ ਦੀ ਸੰਗਤ ਦੇ ਰੂਬਰੂ ਹੋਣਗੇ। ਸਰਦਾਰ ਚਰਨਜੀਤ ਚੰਨੀ।
ਪਰਮ ਸਤਿਕਾਰਯੋਗ ਸਰਦਾਰ ਪ੍ਰਗਟ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਲਾਲੀ ਢੱਲਾ ਜੀ ਤੇ ਸਾਰੇ ਪਤਵੰਤੇ ਸੱਜਣੋ, ਮਾਫੀ ਚਾਹੁੰਦੇ ਹਾਂ ਅਸੀਂ ਲੇਟ ਹੋ ਗਏ, ਲੇਕਿਨ ਇੱਥੇ ਆ ਕੇ ਬੜੀ ਖੁਸ਼ੀ ਹੋਈ ਔਰ ਬਹੁਤ ਤੁਹਾਡਾ ਜੋਸ਼ ਦੇਖ ਕੇ ਬੜਾ ਚੰਗਾ ਲੱਗਿਆ। ਬਾਬਾ ਗਿੱਲੜ ਜੀ ਦੇ ਅੱਜ ਮੇਲੇ ਦੇ ਵਿੱਚ ਤੁਸੀਂ ਆਏ ਹੋਏ ਹੋ। ਕਹਿੰਦੇ ਮੇਲਾ ਬੇਲੀਆਂ ਦਾ, ਯਾਰਾਂ ਬੇਲੀਆਂ ਦਾ। ਵਿਸਾਖੀ ਦਾ ਦਿਨ ਹੈ ਤੇ ਵਿਸਾਖੀ ਨੂੰ ਅੱਜ ਤੁਸੀਂ ਬੜੀ ਖੁਸ਼ੀ ਤੇ ਧੂਮਧਾਮ ਦੇ ਨਾਲ ਮਨਾ ਰਹੇ ਹੋ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਹੁਤ ਜ਼ਬਰਦਸਤ ਟੂਰਨਾਮੈਂਟ ਹੋਇਆ ਤੇ ਬੜੇ ਤਗੜੇ ਪਲੇਅਰ ਮੈਂ ਦੇਖੇ ਇੱਥੇ ਪਹੁੰਚੇ ਹੋਏ ਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਅਗਲੇ ਸਾਲ ਜ਼ਰੂਰ ਤੁਹਾਡੇ ਕੋਲ ਪਹਿਲਾਂ ਵੀ ਆਵਾਂਗੇ ਤੇ ਹੁਣ ਜਿੰਨਾ ਚਿਰ ਮਰਜ਼ੀ ਰੱਖ ਲਓ। ਬਹੁਤ ਬਹੁਤ ਵਧਾਈ ਵਿਸਾਖੀ ਦੀ ਤੇ ਸਾਰੇ ਮੇਲੇ ਦੀ ਕਾਮਯਾਬੀ ਦੀ ਤੇ ਟੂਰਨਾਮੈਂਟ ਦੀ ਕਾਮਯਾਬੀ। ਬਹੁਤ ਮਿਹਰਬਾਨੀ। Thank you.
ਸਰਦਾਰ ਚਰਨਜੀਤ ਸਿੰਘ ਚੰਨੀ, ਸਰਦਾਰ ਚਰਨਜੀਤ ਸਿੰਘ ਚੰਨੀ, ਸਰਦਾਰ ਦਵਿੰਦਰ ਸਿੰਘ ਜੀ ਢਾਲਾ।
ਇੱਕ ਯਾਦਗਾਰੀ ਤਸਵੀਰ ਹੋਵੇਗੀ ਸਮੁੱਚੀ ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਦੇ ਨਾਲ। ਸਰਦਾਰ ਚਰਨਜੀਤ ਸਿੰਘ ਜੀ ਚੰਨੀ ਪੂਰੇ ਪੰਜਾਬ ਦਾ ਮਾਣ ਨੇ, ਮੌਜੂਦਾ ਮੈਂਬਰ ਆਫ ਪਾਰਲੀਮੈਂਟ, ਮੌਜੂਦਾ ਮੈਂਬਰ ਆਫ ਪਾਰਲੀਮੈਂਟ, ਸਾਬਕਾ ਮੁੱਖ ਮੰਤਰੀ ਆਫ ਪੰਜਾਬ, ਪੂਰੇ ਪੰਜਾਬ ਦਾ ਮਾਣ ਨੇ, ਜਿਨ੍ਹਾਂ ਨੇ ਹਰ ਵਰਗ ਦੀ ਗੱਲ ਕੀਤੀ ਹੈ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਹੈ ਔਰ ਆਏ ਨੇ ਇਸ ਮੇਲੇ ਦੇ ਲਈ ਸਾਰਿਆਂ ਨੂੰ ਵਧਾਈ ਦਿੱਤੀ ਹੈ। ਬਾਬਾ ਭਗਤ ਬਾਬਾ ਜੱਲਣ ਦਾਸ ਜੀ ਦੇ ਖੇਡ ਮੇਲੇ, ਧਾਰਮਿਕ ਮੇਲੇ ਦੇ ਲਈ ਲਾਉਣੇ ਆ ਚੜ੍ਹਦੀ ਕਲਾ ਦਾ ਜੈਕਾਰਾ। ਸਾਰੀ ਸੰਗਤ ਨੇ ਜੈਕਾਰੇ ਦਾ ਜਵਾਬ ਜਿਹੜਾ ਜੈਕਾਰੇ ਵਿੱਚ ਦੇਣਾ ਹੈ। ਬੋਲੇ ਸੋ ਨਿਹਾਲ।
ਉਹ ਵੀਰ, ਫੋਨ ਥੱਲੇ ਰੱਖ ਵੀਰ ਥੋੜਾ ਜਿਹਾ। ਉਹ ਸਰਬਜੀਤ, ਹੱਥ ਥੱਲੇ ਰੱਖ ਯਾਰ, ਸਾਰਿਆਂ ਖਰਾਬ ਕਰੀ ਜਾਣਾ। ਉਹ ਵੀਰ, ਉਹ ਵੀਰ, ਬਾਕੀ ਵੇਖ ਲੈ ਯਾਰ ਪਿੱਛੇ।
ਮੈਂ ਬਾਬਾ ਜੱਲਣ ਜੀ ਦੇ ਇੱਥੇ ਮੇਲੇ ਦੇ ਵਿੱਚ ਅੱਜ ਇੱਥੇ ਪਹੁੰਚਿਆ, ਮੈਨੂੰ ਬੜੀ ਖੁਸ਼ੀ ਹੋਈ ਹੈ। ਬਹੁਤ ਜ਼ਬਰਦਸਤ ਮੇਲਾ ਤੇ ਮੇਲੇ ਦੇ ਵਿੱਚ
ਸਾਡੇ ਕਸ਼ਮੀਰ ਸਿੰਘ ਜੀ ਮੋਹਲਾ, ਪੰਜਾਬ ਪੁਲਿਸ।
ਬਾਬਾ ਜੀ ਦੇ ਨਾਮ ਤੇ, ਵਿਸਾਖੀ ਦੇ ਨਾਮ ਤੇ ਬਹੁਤ ਬੜਾ ਟੂਰਨਾਮੈਂਟ ਹੋਇਆ, ਜਿਹੜਾ ਕਿ ਬਾਈ ਲਾਲੀ ਡੱਲਾ ਜੀ ਉਹਨਾਂ ਨੇ ਕਰਾਇਆ।
ਭਗਤ ਜੀ।
ਸੋ ਮੈਨੂੰ ਬੜੀ ਖੁਸ਼ੀ ਹੋਈ ਹੈ ਇੱਥੇ ਆ ਕੇ। ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ।
ਭਾਜੀ, ਅੱਜ ਬਾਬਾ ਜੱਲਣ ਜੀ ਦਾ ਮੇਲਾ ਮਨਾਇਆ ਗਿਆ ਔਰ ਕਬੱਡੀ ਕੱਪ ਦੇ ਵਿੱਚ ਸਾਬਕਾ ਮੁੱਖ ਮੰਤਰੀ ਚੰਨੀ ਵੀ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਧੰਨ ਧੰਨ ਬਾਬਾ ਜੱਲਣ ਜੀ ਦੇ ਪਾਵਨ ਸਥਾਨ ਉੱਤੇ ਵਿਸਾਖੀ ਦੇ ਸ਼ੁਭ ਦਿਹਾੜੇ ਤੇ, ਜੋ ਕਿ ਹਰ ਸਾਲ ਸਾਡਾ ਇਹ ਇਲਾਕਾ ਸਾਰਾ ਰਲ ਕੇ ਸਾਡੇ ਇਸ ਨਗਰ ਵਿੱਚ ਵਿਸਾਖੀ ਦਾ ਬਹੁਤ ਵੱਡੇ ਪੱਧਰ ਤੇ ਮੇਲਾ ਮਨਾਉਂਦਾ ਔਰ 13 ਤਰੀਕ ਨੂੰ ਧਾਰਮਿਕ ਸਮਾਗਮ ਲੱਗਦੇ ਨੇ ਔਰ 14 ਤਰੀਕ ਨੂੰ ਵੀ ਦੀਵਾਨ ਸੱਜਦੇ ਆ ਔਰ ਨਾਲ ਖੇਡਾਂ ਦਾ ਪ੍ਰੋਗਰਾਮ, ਜੋ ਕਿ ਕਬੱਡੀ ਦਾ ਬਹੁਤ ਵੱਡਾ ਮੈਚ ਕਰਾਇਆ ਜਾਂਦਾ। ਇਹ ਸਾਡਾ ਮੇਲਾ ਜੋ ਕਿ ਹਰ ਸਾਲ ਸਾਡੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਵੱਡਾ ਹੋਈ ਜਾ ਰਿਹਾ। ਇਸ ਵਾਰ ਸਾਡੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਤੇ ਸਾਡੇ ਸਾਬਕਾ ਮੰਤਰੀ ਤੇ ਐਮਐਲਏ ਸਰਦਾਰ ਪ੍ਰਗਟ ਸਿੰਘ, ਇਹਨਾਂ ਨੇ ਸਾਡੇ ਇੱਥੇ ਹਾਜ਼ਰੀ ਲਵਾ ਕੇ ਸਾਡੇ ਸੰਗਤਾਂ ਦੇ ਦਰਸ਼ਨ ਕੀਤੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਅਸੀਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਜਿਹੜਾ ਮੇਲਾ ਜਾਂ ਇਹ ਜਗ੍ਹਾ ਤੇ ਜੋ ਸਥਾਨ ਤੇ ਮੇਲਾ ਲੱਗਦਾ, ਇਹ ਸਾਡੀਆਂ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਪ੍ਰਬੰਧ ਚੱਲਦਾ ਔਰ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਮੇਲਾ ਕਾਮਯਾਬ ਹੁੰਦਾ। ਇਸ ਇਲਾਕੇ ਦੀ ਸੰਗਤ ਦੇ ਅੱਗੇ ਵੀ ਮੈਂ ਸੀਸ ਨਿਵਾਉਂਦਾ ਹੋਇਆ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ।
ਕਬੱਡੀ ਮੈਚ ਦੇ ਵਿੱਚ ਟੋਟਲ ਕਿੰਨੀਆਂ ਟੀਮਾਂ ਨੇ ਭਾਗ ਲਿਆ?
ਇਹ ਜੀ ਸ਼ੋਅ ਮੈਚ ਹੋਏ, ਦੋ ਮੈਚ ਸਾਡੇ ਇਲਾਕੇ ਦੇ ਹੀ ਆ, ਇੱਕ ਛੋਟੀਆਂ ਟੀਮਾਂ ਦੇ ਮੈਚ ਸੀ ਤੇ ਦੋ ਵੱਡੀਆਂ ਟੀਮਾਂ ਦੇ ਦੋ ਮੈਚ ਸੀਗੇ।
ਕਿਹੜਾ ਕਿਹੜਾ ਇਨਾਮ ਰੱਖਿਆ ਗਿਆ ਸੀ ਜਿੱਤਣ ਵਾਲੀ ਟੀਮ?
ਜਿਹੜੀ ਫਸਟ ਟੀਮ ਜੀ ਉਹਨੂੰ 1.25 ਲੱਖ ਤੇ ਦੂਸਰੀ ਹਾਰਨ ਵਾਲੀ ਟੀਮ ਨੂੰ 1 ਲੱਖ ਰੁਪਏ ਇਨਾਮ ਦਿੱਤਾ ਗਿਆ।
ਅੱਜ ਮੁੱਖ ਮੰਤਰੀ ਚੰਨੀ ਦਾ ਇੱਥੇ ਆਉਣਾ 2027 ਦੀਆਂ ਚੋਣਾਂ ਨੂੰ ਵੀ ਇਹ ਸਮਰਪਿਤ ਹੈ?
ਨਹੀਂ, ਮੈਂ ਸਮਝਦਾ ਜੀ ਇਹ ਦਿਨ ਐਸਾ ਕਿ ਇਹਨੂੰ ਅਸੀਂ ਸਿਆਸਤ ਤੋਂ ਪਾਸੇ ਰੱਖ ਕੇ, ਕਿਉਂਕਿ ਉਹ ਸਾਡੀ ਸਤਿਕਾਰਯੋਗ ਸ਼ਖਸੀਅਤ ਨੇ, ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਹਾਂ ਔਰ ਸਾਡੇ ਸਾਬਕਾ ਮੁੱਖ ਮੰਤਰੀ, ਹਰਮਨ ਪਿਆਰੇ ਮੁੱਖ ਮੰਤਰੀ ਨੇ ਸਰਦਾਰ ਪ੍ਰਗਟ ਸਿੰਘ ਦਾ ਜੋ ਪਿਛੋਕੜ ਹੈ ਉਹ ਖੇਡਾਂ ਨਾਲ ਜੁੜਿਆ ਹੋਇਆ। 10 ਸਾਲ ਓਲੰਪਿਕ ਦੇ ਵਿੱਚ ਕਪਤਾਨ ਰਹੇ ਨੇ ਹਾਕੀ ਦੇ, ਉਹਨਾਂ ਦਾ ਪਿਛੋਕੜ ਖੇਡਾਂ ਨਾਲ ਜੁੜਿਆ। ਅਸੀਂ ਇਹਨਾਂ ਦੋਵਾਂ ਸ਼ਖਸੀਅਤਾਂ ਨੂੰ ਇੱਥੇ ਬੁਲਾਇਆ ਇਸ ਕਰਕੇ ਆ ਕਿ ਇੱਕ ਸਾਡੇ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ, ਜਿਨ੍ਹਾਂ ਨੇ ਕੁਛ ਦੇਰ ਮੁੱਖ ਮੰਤਰੀ ਰਹੇ ਔਰ ਮੈਂ ਖਾਸ ਕਰਕੇ ਕਹਾਂਗਾ ਕਿ ਗਰੀਬਾਂ ਲਈ ਬਹੁਤ ਕੰਮ ਕਰਕੇ ਗਏ, ਔਰ ਦੂਸਰੀ ਸ਼ਖਸੀਅਤ ਖੇਡਾਂ ਨਾਲ ਜੁੜੀ ਹੋਣ ਕਰਕੇ ਅਸੀਂ ਇਹਨਾਂ ਨੂੰ ਅੱਜ ਇੱਥੇ ਸਾਡੇ ਖੇਡਾਂ ਤੇ ਬੁਲਾਇਆ ਜੀ।
ਇਲਾਕੇ ਦੇ ਵਿੱਚ ਇਹ ਵੀ ਚਰਚਾ ਹੈ ਕਿ ਲਾਲੀ ਢਾਲਾ ਆਉਣ ਵਾਲੇ ਸਮੇਂ ਦੇ ਵਿੱਚ ਐਮਐਲਏ ਦੀ ਚੋਣ ਲੜਨ ਦੇ ਜਿਹੜੇ ਆ ਤਿਆਰੀ ਕਰ ਰਹੇ ਨੇ।
ਚਾਹਵਾਨ
ਤਿਆਰੀ ਤੇ ਵੇਖੋ ਜੀ ਹਰ ਬੰਦੇ ਨੂੰ ਕਰਨ ਦਾ ਹੱਕ ਆ, ਤਿਆਰੀ ਕੋਈ ਵੀ ਕਰ ਸਕਦਾ। ਇਹ ਬਾਕੀ ਹਾਈ ਕਮਾਂਡ ਦੇ ਉੱਤੇ ਆ ਤੇ ਇਸ ਇਲਾਕੇ ਦੀ ਸੰਗਤ ਦੇ ਉੱਤੇ ਆ। ਜਿਹਨੂੰ ਸੰਗਤ ਚਾਹੂਗੀ ਜਾਂ ਜਿਹਨੂੰ ਹਾਈ ਕਮਾਂਡ ਚਾਹੂਗੀ ਉਹੀ ਅੱਗੇ ਆ ਸਕਦਾ। ਤਿਆਰੀ ਤੇ ਸਾਰੇ ਹੀ ਕਰ ਸਕਦੇ ਆ। ਮੈਂ ਵੀ ਤਿਆਰ।
ਸੰਗਤ ਦਾ ਤੁਹਾਡੇ ਨਾਲ ਕਿਹੋ ਜਿਹਾ ਸਹਿਯੋਗ ਹੈ?
ਇਹ ਤੇ ਦੇਖੋ ਜੀ, ਇਹ ਸੰਗਤ ਨੂੰ ਪੁੱਛੋ। 25 ਸਾਲ ਤੋਂ ਸਰਪੰਚੀ ਕੀਤੀ ਹੈ ਜੀ ਮੈਂ 25 ਸਾਲ ਤੋਂ ਸਰਬਸੰਮਤੀ ਨਾਲ ਸਰਪੰਚ ਹਾਂ ਜੀ ਇਸ ਇਲਾਕੇ ਦਾ, ਔਰ ਮੈਂ ਜੋ ਸਮਝਦਾ ਕਿ ਜਿੰਨੀ ਨੇਕ ਨੀਤ ਨਾਲ ਕਰ ਸਕਦੇ ਸੀ, ਕੋਈ ਇਲਾਕੇ 'ਚ ਤੁਸੀਂ ਪਤਾ ਕਰ ਲਓ ਵੀ ਕੋਈ ਇਸ ਗੱਲ ਤੇ ਉਂਗਲ ਨਹੀਂ ਚੁੱਕ ਸਕਦਾ ਵੀ ਕਿਤੇ ਜੋ ਅੱਜ ਕੋਹੜ ਹੈ ਸਾਡੇ ਸਮਾਜ 'ਚ ਕਰਪਸ਼ਨ ਦਾ, ਸਾਡੇ ਉੱਤੇ ਕੋਈ ਇਸ ਗੱਲ ਤੇ ਉਂਗਲ ਨਹੀਂ ਚੁੱਕ ਸਕਦਾ। ਜੇ ਮੌਕਾ ਮਹਾਰਾਜ ਨੇ ਦਿੱਤਾ, ਸੰਗਤ ਨੇ ਦਿੱਤਾ, ਮੈਂ ਤੇ ਸਿਰਫ ਇੱਕ ਗੱਲ ਦਾ ਵਿਸ਼ਵਾਸ ਦਿਵਾਉਣਾ ਸਾਰੀ ਸੰਗਤ ਨੂੰ ਵੀ ਇਹ ਕਰਪਸ਼ਨ ਦਾ ਇਸ ਇਲਾਕੇ 'ਚੋਂ ਬੀ ਨਾਸ ਕਰ ਦੂੰਗਾ ਮੈਂ। ਇਸ ਇਲਾਕੇ ਜੋ ਵੀ ਸਮਝੋ ਕਿ ਅੱਜ ਦੇ ਯੁੱਗ 'ਚ ਹਰ ਤਰ੍ਹਾਂ ਦੀ ਭੈੜੀ ਸਾਡੇ ਇਸ ਇਲਾਕੇ ਦੇ ਜੋ ਵੀ ਚੀਜ਼ ਚੱਲ ਰਹੀ ਆ, ਤਨੋਂ ਮਨੋਂ ਮੈਂ ਇਸ ਚੀਜ਼ ਦੇ ਨਾਲ ਪ੍ਰਣ ਆ ਮੇਰਾ ਆਪਣੇ ਆਪ ਨਾਲ, ਕਿਉਂਕਿ ਸਭ ਤੋਂ ਪਹਿਲਾਂ ਬੰਦੇ ਦੀ ਆਪਣੀ ਆਤਮਾ ਨੂੰ ਜਵਾਬਦੇਹ ਆ ਕਿ ਮੈਂ ਇਸ ਇਲਾਕੇ 'ਚੋਂ ਹਰ ਤਰ੍ਹਾਂ ਦਾ ਗਲਤ ਕੰਮ ਖਤਮ ਕਰਨਾ।
ਹਲਕਾ ਵਾਸੀਆਂ ਨੂੰ ਲਾਸਟ ਦੇ ਵਿੱਚ ਕੀ ਮੈਸੇਜ ਰਹੇਗਾ?
ਮੈਂ ਫੇਰ ਕਹਾਂਗਾ ਜੀ ਇਹਨਾਂ ਹਲਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਜਿਹੜਾ ਇਹ ਸਾਡੇ 2 ਦਿਨ ਦੇ ਸਮਾਗਮ ਦਾ ਇੰਨੀ ਸੇਵਾ ਸਾਡੇ ਇਲਾਕੇ ਦੇ ਪਿੰਡਾਂ ਨੇ ਕੀਤੀ, ਕਿਉਂਕਿ ਇੱਕ ਪਿੰਡ ਏਡਾ ਵੱਡਾ ਸਮਾਗਮ ਨਹੀਂ ਸਾਂਭ ਸਕਦਾ, 50-60 ਹਜ਼ਾਰ ਬੰਦਾ ਇੱਕ ਦਿਨ ਚ ਆਉਂਦਾ। ਸਾਡੇ ਇਸ ਪੂਰੇ ਇਲਾਕੇ ਨੇ ਸਾਡੇ ਨਾਲ ਸਿਰ ਜੋੜ ਕੇ, ਮੋਢੇ ਨਾਲ ਮੋਢਾ ਲਾ ਕੇ ਇਹ ਸਾਡਾ ਸਮਾਗਮ ਕਾਮਯਾਬ ਕੀਤਾ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਨੂੰ ਇਹੀ ਅਪੀਲ ਕਰਦਾ ਕਿ ਹਰ ਸਾਲ ਸਾਡਾ ਇਹ ਮੇਲਾ ਵੱਡਾ ਹੁੰਦਾ ਜਾ ਰਿਹਾ। ਸੰਗਤ ਨੂੰ ਇਹੀ ਬੇਨਤੀ ਹੈ ਕਿ ਇਸ ਸਾਲ ਵਾਂਗੂ ਅਗਲੇ ਸਾਲ ਵੀ ਵੱਧ ਤੋਂ ਵੱਧ ਸਾਡਾ ਸਾਥ ਦੇ ਕੇ ਇਹ ਸਾਡੇ ਮੇਲੇ ਨੂੰ ਕਾਮਯਾਬ ਕਰਨ।
ਧੰਨਵਾਦ।
ਧੰਨਵਾਦ।